ਪਿਛਲੇ ਦਿਨੀ Mohali ਦੇ CP 67 ਵਿਖੇ ਜੋ ਘਟਨਾ ਵਾਪਰੀ, ਇੱਕ ਜੰਮੂ ਦੇ ਰਹਿਣ ਵਾਲੇ ਵਿਅਕਤੀ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ, ਤਾਂ ਉਹ ਜਿਹੜੇ ਲੋਕ ਗ੍ਰਿਫਤਾਰ ਕੀਤੇ ਹੋਏ ਹੈ, ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹੀ ਲੋਕ ਨੇ ਜਿਹੜੇ ਉਹਨਾਂ ਨੂੰ ਕਾਬੂ ਕੀਤਾ ਗਿਆ। ਫਿਲਹਾਲ ਗ੍ਰਿਫਤਾਰ ਕਰਕੇ ਇਹਨਾਂ ਦਾ 14 ਤਰੀਕ ਤੱਕ ਦਾ ਰਿਮਾਂਡ ਹਾਸਲ ਕੀਤਾ ਗਿਆ। ਤਾਂ ਸੀਨੀਅਰ ਅਧਿਕਾਰੀ ਵੀ ਜਿਹੜੇ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ, ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ। ਤਾਂ ਕੀ ਕੁਝ ਜਿਹੜੇ ਨੇ ਇਸ ਦੇ ਵਿੱਚ ਹਾਲਾਤ ਬਣੇ ਨੇ, ਤਾਂ ਸੀਨੀਅਰ ਅਫਸਰ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਗੁਰਸ਼ੇਰ ਜੀ, ਕੀ ਕੁਝ ਹਾਲਾਤ ਸੀਗੇ ਬਣੇ ਔਰ ਉਸ ਵਕਤ ਜਿਹੜਾ ਜਦੋਂ ਕੀ ਕੁਝ ਹਾਲਾਤ ਬਣੇ ਸੀ ਔਰ ਕਿਹੜੇ ਜਿਹੜੇ ਹੁਣ ਕਾਬੂ ਕੀਤੇ ਹੈ, ਪਛਾਣ ਜਿਹੜੀ ਹੈਗੀ ਉਹਨਾਂ ਦੀ ਕਿਸ ਤਰੀਕੇ ਦੀ?
ਜਿਵੇਂ ਤੁਹਾਨੂੰ ਇਸ ਵਾਰ ਨੇ ਦੱਸਿਆ ਕਿ ਇੱਕ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀਗਾ, ਉਹਦੇ ਵਿੱਚ ਇਹ ਅਨਟ੍ਰੇਸ ਚੱਲ ਰਿਹਾ ਸੀ ਮਰਡਰ ਬੜੇ ਚਿਰ ਤੋਂ, ਤੇ 3 ਕੁ ਦਿਨ ਤੋਂ ਅਨਟ੍ਰੇਸ ਸੀਗਾ, ਤੇ 72 ਘੰਟਿਆਂ ਦੇ ਵਿੱਚ Mohali ਸਪੈਸ਼ਲ ਸੈੱਲ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜਾ 5 ਸ਼ੂਟਰ ਜਿਹੜੇ ਗ੍ਰਿਫਤਾਰ ਹੋ ਗਏ ਆ ਔਰ ਇਹਦੇ ਵਿੱਚ ਵਰਤੇ ਗਏ ਅਸਲੇ ਔਰ ਗੱਡੀਆਂ ਵੀ ਬਰਾਮਦ ਹੋਈਆਂ।
ਗੁਰਸ਼ੇਰ ਜੀ, ਇਹ ਰਹਿਣ ਵਾਲੇ ਕਿੱਥੋਂ ਦੇ ਸੀਗੇ ਔਰ ਜਿਹੜੇ 5 ਗ੍ਰਿਫਤਾਰ ਕਰ ਲਏ ਗਏ, ਬਾਕੀ ਕਿੰਨੇ ਰਹਿ ਗਏ ਹੋਰ?
3 ਸ਼ੂਟਰ ਹੋਰ ਬਾਕੀ ਨੇ, ਪਲੱਸ ਪਲੈਨਿੰਗ ਵਾਲੇ ਜਿਹੜੇ ਬੰਦੇ ਨੇ ਉਹ ਬਾਕੀ ਨੇ। ਔਰ ਇਹ ਬੰਦੇ ਪੀਲੀਭੀਤ ਨੇਪਾਲ ਬਾਰਡਰ ਲਾਗੋਂ ਇਹ ਜਿਹੜੇ ਗ੍ਰਿਫਤਾਰ ਹੋਏ ਆ ਔਰ ਅਕ੍ਰੋਸ 4 ਸਟੇਟਸ ਆਪਰੇਸ਼ਨ ਚੱਲਿਆ। ਟੋਟਲ 2800 3000 ਏਰੀਆ ਜਿਹੜਾ ਕਵਰ ਕੀਤਾ ਗਿਆ, ਡਿਸਟੈਂਸ ਕਵਰ ਕੀਤਾ ਗਿਆ ਇਹਨਾਂ ਨੂੰ ਗ੍ਰਿਫਤਾਰ ਕਰਨ ਲਈ। ਔਰ 3-4 ਦਿਨ ਤੋਂ ਜਿਹੜਾ ਰੈਗੂਲਰ ਸਾਡੀਆਂ ਟੀਮਸ ਜਿਹੜੀਆਂ ਦਿਨ ਰਾਤ ਇੱਥੇ ਵਰਕ ਕਰ ਰਹੀਆਂ ਸੀ।
ਤਾਂ Mohali ਦੇ ਵਿੱਚ ਜਿਸ ਤਰੀਕੇ ਨਾਲ ਇਹ ਵਾਰਦਾਤ ਹੋਈ ਸੀਗੀ, Mohali ਤੋਂ ਬਾਅਦ ਇਹ ਫਿਰ ਸਿੱਧਾ ਨੇਪਾਲ ਵੱਲ ਨੂੰ ਕ੍ਰੋਸ ਕਰਕੇ ਸੀ?
ਪੀਲੀਭੀਤ ਵਿੱਚ ਇਹਨਾਂ ਦਾ ਇੱਕ ਬੰਦਾ ਉਹਦੀ ਠਹਿਰ ਸੀਗੀ, ਉੱਧਰ ਨੂੰ ਗਏ ਸੀਗੇ।
ਤਾਂ ਇਹ Mohali ਦੇ ਵਿੱਚ ਕਿਸ ਤਰੀਕੇ ਨਾਲ ਆਏ ਜਦੋਂ ਵਾਰਦਾਤ ਹੋਈ, ਜਿਹੜਾ ਰਕੇਸ਼ ਨਾਮ ਦਾ, ਰਜੇਸ਼ ਨਾਮ ਦਾ ਬੰਦਾ ਸੀਗਾ, ਉਹ ਇੱਥੇ ਕਿਵੇਂ ਪਹੁੰਚਿਆ ਸੀ, ਅੱਗੋਂ ਉਹਨੇ ਕਿੱਥੇ ਜਾਣਾ ਸੀਗਾ? ਜਿਵੇਂ
ਉਹਦੇ ਕਹਿਣ ਮੁਤਾਬਕ ਇਹ ਸੀਗਾ ਕਿ ਜਿਹੜੇ ਉਹਦੇ ਨਾਲ ਦੇ ਦੱਸ ਰਹੇ ਸੀ ਕਿ ਇਹਨੇ ਅਯੋਧਿਆ ਜਾਣਾ ਸੀਗਾ ਔਰ ਇਹਦੇ ਵਿੱਚ ਇੱਕ ਬੰਦਾ ਸੰਦੀਪ ਰਾਜਾ ਸੀ ਜਿਹਨੇ ਮੁਖਬਰੀ ਕੀਤੀ ਸੀ ਔਰ ਮੁਖਬਰੀ ਵੱਟੇ 30 ਤੋਂ 35 ਲੱਖ ਉਹਨੇ ਲਿਆ ਸੀਗਾ। ਉਹ ਮੁਖਬਰੀ ਦੇ ਬਾਅਦ 'ਚ ਜਿਹੜਾ ਕ੍ਰਾਈਮ ਹੈ ਉਹਨੂੰ ਅੰਜਾਮ ਦਿੱਤਾ ਗਿਆ।
ਉਹਨਾਂ ਪੰਜਾਂ ਦੇ ਵਿੱਚ ਇੱਕ ਜਿਹੜਾ Mohali ਦਾ ਬੰਦਾ ਸੀਗਾ ਫਤਿਹਗੜ੍ਹ ਸਾਹਿਬ ਦਾ, ਉਹਦਾ ਵਿੱਚ ਕੀ ਅਹਿਮ ਰੋਲ ਸੀ?
ਇਹ ਪੁਰਾਣਾ ਐਸੋਸੀਏਟ ਇਹਨਾਂ ਦਾ ਸੰਦੀਪ ਜਿਹੜਾ ਲੜਕਾ, ਔਰ ਪਹਿਲਾਂ ਵੀ ਇੱਕ ਮਰਡਰ ਕੇਸ ਦੇ ਵਿੱਚ ਜਿਹੜਾ ਮੁੱਖ ਆਰੋਪੀ ਉਹਦੇ ਨਾਲ ਊਨਾ ਜੇਲ੍ਹ 'ਚ ਰਿਹਾ ਏ ਤੇ 2015 ਦਾ ਜਿਹੜਾ ਰੈਕੀ ਸੀ ਉਹਦੇ ਵਿੱਚ ਵੀ ਉਹਦੀ ਅਹਿਮ ਭੂਮਿਕਾ ਸੀ।
ਧੰਨਵਾਦ। ਤਾਂ ਇਹ ਉਹ ਤਸਵੀਰਾਂ ਨੇ, ਇਹਨਾਂ ਹੀ ਗੱਡੀਆਂ ਦੇ ਵਿੱਚ ਜਿਹੜਾ ਫਰਾਰ ਹੋਏ ਸੀਗੇ ਪਹਿਲਾਂ ਘਟਨਾਕ੍ਰਮ ਜਿਹੜਾ ਵਾਪਰਿਆ ਸੀ, ਇਹਨਾਂ ਗੱਡੀਆਂ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ, ਤਾਂ ਇਹਨਾਂ ਦੇ ਇਹੀ ਗੱਡੀਆਂ ਦੇ ਵਿੱਚ ਉਹ ਬਾਅਦ ਦੇ ਵਿੱਚ ਫਰਾਰ ਹੁੰਦੇ ਨੇ। ਤਾਂ ਇਹ ਤਿੰਨ ਗੱਡੀਆਂ ਜਿਹੜੀਆਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਫੋਰਚੂਨਰ ਹੈ, ਇੱਕ ਇਨੋਵਾ ਹੈ, ਔਰ ਇਹੀ ਗੱਡੀ ਦੇ ਵਿੱਚ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਇਹੀ ਗੱਡੀ ਦੇ ਵਿੱਚ ਉਹ ਪਹੁੰਚੇ ਸੀ ਇੱਥੇ ਸ਼ੂਟਰ ਜਿਹੜੇ ਸੀਗੇ। ਔਰ ਇੱਕ ਬਰੀਜ਼ਾ ਗੱਡੀ CCTV ਦੇ ਵਿੱਚ ਜਿਸ ਤਰੀਕੇ ਨਾਲ ਦੇਖੀ ਜਾ ਰਹੀ ਸੀਗੀ, CCTV ਦੇ ਵਿੱਚ ਇਹੀ ਤਿੰਨ ਗੱਡੀਆਂ ਸੀਗੀਆਂ ਔਰ ਇਹਦੇ ਨਾਲ ਇੱਕ ਸਕਾਰਪੀਓ ਗੱਡੀ ਸੀ ਜਿਹੜੀ ਉਹ ਫਿਲਹਾਲ ਮਤਲਬ ਜਿਸ ਤਰੀਕੇ ਦੇ ਨਾਲ ਜਿਹੜੇ ਲੋਕ ਸੀਗੇ ਉਹਨਾਂ ਵੱਲੋਂ ਜਿੱਥੇ ਗੋਲੀਆਂ ਚਲਾਈਆਂ ਗਈਆਂ, ਤਾਂ ਇਹੀ ਤਿੰਨ ਗੱਡੀਆਂ ਸੀਗੀਆਂ, 3 ਤੋਂ 5 ਗੱਡੀਆਂ ਜਿਹੜੀਆਂ ਵਰਤੀਆਂ ਗਈਆਂ। CP 67 ਜਿਹੜੀ ਮਾਲ ਦੇ ਬਾਹਰ ਗੋਲੀਆਂ ਮਾਰ ਕੇ ਜਿਹੜਾ ਜੰਮੂ ਦਾ ਰਜੇਸ਼ ਡੋਗਰਾ ਨਾਮ ਦਾ ਜਿਹੜਾ ਵਿਅਕਤੀ ਸੀ ਉਸ ਦਾ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਨੇ ਇਹ ਕਤਲ ਦੀ ਜਿਹੜੀ ਗੁੱਥੀ ਹੈ ਉਸ ਨੂੰ ਸੁਲਝਾ ਲਿਆ ਗਿਆ, 5 ਸ਼ੂਟਰਾਂ ਨੂੰ ਕਾਬੂ ਕੀਤਾ ਗਿਆ ਔਰ ਨਾਲ ਦੀ ਨਾਲ ਭਾਰੀ ਮਾਤਰਾ ਦੇ ਵਿੱਚ ਅਸਲਾ ਔਰ ਗੋਲੀ ਸਿੱਕਾ ਜਿਹੜਾ ਉਹ ਵੀ ਬਰਾਮਦ ਕਰ ਲਿਆ ਗਿਆ ਹੈ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera TV, Mohali.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।